ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਵਾਲੀ ਜੋ ਵੀਡੀਓ ਆ, ਸ਼ਿਮਰ ਸਿਲਕ ਦੇ ਵਿੱਚ ਕੱਪੜਾ ਗਾ ਤੇ ਪੌਂਚੇ ਆ, ਬਾਟਮ ਦੀ ਕਟਾਈ ਆਪਾਂ ਦੱਸਦੇ ਹਾਂ। ਬਾਟਮ ਦੇ ਪੌਂਚਿਆਂ ਦੀ ਕਢਾਈ, ਕਢਾਈ ਵਾਲੇ ਪੌਂਚਿਆਂ ਦੀ ਕਟਾਈ ਕਰਨ ਦਾ ਤਰੀਕਾ ਦੱਸਦੇ ਹਾਂ, ਠੀਕ ਹੈ ਜੀ। ਤੇ ਲਾਇਨਿੰਗ ਸਮੇਤ ਘੜਾਈ ਵਾਲੇ ਪੌਂਚਿਆਂ ਦੀ ਕਟਾਈ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਆਜੋ ਜੀ ਦੇਖੋ ਇਸ ਵੀਡੀਓ ਦੇ ਵਿੱਚ। ਹਾਂਜੀ, ਆਹ ਲਓ ਜੀ, ਆਪਣੇ ਕੋਲੇ ਸ਼ਿਮਰ ਸਿਲਕ ਦੇ ਵਿੱਚ ਕੱਪੜਾ ਇਸ ਤਰ੍ਹਾਂ ਆ, ਇਹਨਾਂ ਦੇ ਪੌਂਚੇ ਆ, ਪੌਂਚਿਆਂ ਤੇ ਇਸ ਤਰ੍ਹਾਂ ਦੀ ਕਢਾਈ ਆ ਵੀਰੇ, ਆਹ ਦੇਖ ਲਓ ਤੁਸੀਂ। ਤੇ ਹੁਣ ਤੁਸੀਂ ਇਹਨਾਂ ਦੀ ਲੈਂਥ ਹੈਗੀ ਆ ਬਾਟਮ ਦੀ 35 ਤੇ ਪੌਂਚੇ ਦੀ ਕਟਾਈ ਕੀਤੀ ਜਾਊਗੀ 31 ਇੰਚ, ਠੀਕ ਹੈ ਜੀ। 31 ਇੰਚ ਇਸ ਚੀਜ਼ ਦੇ ਵਿੱਚ ਇੱਥੇ ਪੌਂਚਾ ਬਣਨਾ, ਇੱਥੋਂ ਲੈ ਕੇ ਕਟਾਈ ਕੀਤੀ ਜਾਊਗੀ 31 ਇੰਚ। ਆ ਲਓ ਜੀ, ਮੈਂ ਤੁਹਾਡੇ ਸਾਹਮਣੇ ਇਸ ਤਰ੍ਹਾਂ ਕੱਪੜਾ ਵਿਛਾ ਕੇ ਵੀਰੇ ਤੁਹਾਨੂੰ ਦਿਖਾਉਣੀ ਆ। ਕੱਪੜੇ ਨੂੰ ਦੋਨੇ ਪਾਸੇ ਦੇ ਪੌਂਚਿਆਂ ਦੀ ਜਿਹੜੀ ਕਢਾਈ ਆ, ਉਹ ਕਢਾਈ ਨਾਲ ਕਢਾਈ ਇਸ ਤਰ੍ਹਾਂ ਮੈਚ ਕਰ ਲਿਓ। ਆਹ ਦੇਖੋ, ਮੈਂ ਨਾ ਇਹ ਕਰੀਜ਼ ਬਣਾਈ ਸੀਗੀ ਪ੍ਰੈਸ ਦੇ ਨਾਲ ਪਹਿਲਾਂ, ਠੀਕ ਹੈ ਜੀ। ਇਹਨਾਂ ਸੂਟਾਂ ਦੇ ਵਿੱਚ ਆਪਾਂ ਨੂੰ ਪ੍ਰੈਸ ਦੀ ਜ਼ਰੂਰਤ ਪੈਂਦੀ ਹੀ ਪੈਂਦੀ ਆ ਸਾਰੇ ਸੂਟ ਦੀ ਕਟਾਈ ਜੀ। ਮੈਂ ਅੱਗੇ ਵੀ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਦੱਸਿਆ ਹੈਗਾ, ਇਸ ਤਰ੍ਹਾਂ ਦੇ ਸੂਟਾਂ ਦੇ ਵਿੱਚ ਨਾ ਸ਼ਿਮਰ ਸਿਲਕ ਦੇ ਵਿੱਚ ਕੱਪੜੇ ਦੀ ਕਟਾਈ ਜਿਹੜੀ ਪ੍ਰੈਸ ਦੀ ਹੈਲਪ ਲੈ ਕੇ ਹੀ ਕੀਤੀ ਜਾਂਦੀ ਹੈ। ਇਹਨੂੰ ਇਸ ਤਰ੍ਹਾਂ ਵਿਛਾ ਲੈਣਾ, ਹਨਾ। ਹੁਣ ਕਢਾਈ ਦਾ ਤੁਸੀਂ ਧਿਆਨ ਦੇਖ ਲਿਆ ਐਸਟੀਮੇਟ ਆ, ਜਿਹੜਾ ਮੇਨ ਆ, ਆਹ ਫਲਾਵਰਸ ਮੇਨ ਜਿਹੜੀ ਕਰੀਜ਼ ਬਣਦੀ ਹੁੰਦੀ ਆ, ਉਹਦੇ ਉੱਪਰ ਆਊਗਾ। ਹੁਣ ਤੁਸੀਂ ਕੀ ਕਰਨਾ, 31 ਇੰਚ, 32 ਤੋਂ 35 ਇੰਚ ਇਹਨਾਂ ਦੀ ਹੈਗੀ ਆ ਜੀ ਬਾਟਮ ਤਿਆਰ ਆ, 35 ਤਿਆਰ ਆ, 31 ਪੌਂਚੇ ਦੀ ਕਟਾਈ। 31 ਕੀ ਆਹ ਚੀਜ਼ ਵਿੱਚ ਲਾਉਂਗੇ। ਕਿਉਂ ਲਾਉਂਗੇ? ਕਿਉਂਕਿ ਇੱਥੇ ਬੁਕਰਮ ਦੇ ਨਾਲ ਪੌਂਚੇ ਮੜੇ ਜਾਣੇ ਆ, ਸਕਰੋਲ ਮਾਰੀ ਜਾਣਗੇ, ਠੀਕ ਹੈ ਜੀ। ਆਹ ਲੈ ਲਓ ਵਿੱਚ, ਇੱਥੋਂ ਆ ਕਟਾਈ ਕਰ ਦਾਂਗੇ ਆਪਾਂ ਇੰਨੀ ਕੁ, ਕਿਉਂਕਿ ਉਹ ਧਾਗੇ ਵਗੈਰਾ ਫਿਨਿਸ਼ ਹੋ ਜਾਣਗੇ। ਹੁਣ ਤੁਸੀਂ ਇੱਥੋਂ ਇੰਚੀ ਟੇਪ ਰੱਖਣਾ ਵੀਰੇ, 31 ਦੀ ਪੌਂਚੇ ਦੀ ਕਟਾਈ ਕਰੋਗੇ 31 ਇੰਚ ਦੀ, ਇਸ ਤਰ੍ਹਾਂ। ਆ ਲਓ ਜੀ, 31 ਤੇ ਆ ਗਏ, 31 ਤੇ ਤਿੰਨ ਮਾਰਕਿੰਗਾਂ ਕਰ ਲਿਓ, ਠੀਕ ਹੈ। 31 ਤੇ ਆ ਲਓ ਜੀ, ਇੱਥੋਂ ਥੋੜੀ ਜਿਹੀ ਘੱਟ ਵੱਧ ਹੋ ਗਈ, ਉੱਧਰੋਂ ਕੱਪੜਾ ਤੁਹਾਨੂੰ ਮੈਂ ਦੱਸਿਆ ਨਾ ਫਿਸਲ ਜਾਂਦਾ ਕੱਪੜਾ ਤੇ ਉਹ ਸੈਟਿੰਗ ਨਹੀਂ ਆਉਂਦੀ ਮੁੜ ਕੇ, ਜਿਹੜੇ ਪਾਸੇ ਨੂੰ ਕੱਪੜੇ ਦਾ ਉਹ ਹੋਵੇ ਉਧਰ ਨੂੰ ਹੀ ਉਲਟ ਜਾਂਦਾ। ਆ ਲਓ ਜੀ, ਇੱਥੇ ਫਿਰ 31 ਇੰਚ। ਹੁਣ ਦੇਖੋ ਇੱਥੇ ਇੰਨਾ ਕਾਣ ਆ, 31 ਇੰਚ ਇੱਥੇ ਆ ਰਿਹਾ, ਠੀਕ ਆ। ਉਹਦੀ ਆਪਾਂ ਘਾਟ ਵਾਧ ਉੱਧਰ ਕਰਾਂਗੇ। ਹੁਣ ਇੱਥੋਂ ਆਪਾਂ 31 ਪੂਰਾ ਕਰ ਲੈਣੇ ਆ ਇਸ ਤਰ੍ਹਾਂ। ਆ ਲਓ ਜੀ, ਕੈਂਚੀ ਦੀ ਹੈਲਪ ਦੇ ਨਾਲ ਪਹਿਲਾਂ ਜਿੰਨਾ ਕੱਪੜਾ ਛਾਂਟੀ ਕਰਨਾ ਉਹ ਕਰ ਦਿਆ ਕਰੋ ਤੁਸੀਂ, ਉਸ ਤੋਂ ਬਾਅਦ ਮਾਰਕਿੰਗ ਕਰਿਆ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਮਾਰਕਿੰਗ ਕਰੋਗੇ, ਪਰਫੈਕਟ ਮਾਰਕਿੰਗ ਆ ਜਾਊਗੀ। ਆ ਲਓ ਜੀ, ਆਹ ਕੱਪੜਾ ਆਪਾਂ ਛਾਂਟੀ ਕਰਨਾ, ਇਹ ਮੈਂ ਛਾਂਟੀ ਕਰਕੇ ਫੇਰ ਹੀ ਮਾਰਕਿੰਗ ਤੁਹਾਨੂੰ, ਵੈਸੇ ਮੇਰੀ ਮਾਰਕਿੰਗ ਓਕੇ ਹੋਊਗੀ, ਮੈਂ ਉਸ ਹਿਸਾਬ ਨਾਲ ਹੀ ਮਾਰਕਿੰਗ ਕੀਤੀ ਆ। ਆ ਲਓ, ਇੰਨਾ ਕਾਣ ਸੀਗਾ ਇਹਦੇ ਵਿੱਚ, ਇਹ ਆਪਾਂ ਕੱਟ ਦਿੱਤਾ। ਹੁਣ ਤੁਸੀਂ ਆ ਜਾਓ ਉੱਥੇ ਉਸੇ ਚੀਜ਼ ਤੇ, ਮਾਰਕਿੰਗ ਤੇ।
ਹਲੋ ਵੀਰੇ, ਇਸ ਦੇਖੋ 31 ਇੰਚ ਹੈ ਨਾ, ਸੈਂਟਰ 31 ਆ ਹਨਾ, ਤੇ ਆਪਾਂ ਪਾਉਣਾ 12 ਇੰਚ ਚੜਾਈ ਪਾਉਣੀ ਆ ਪਹੁੰਚਿਆਂ ਦੀ। ਆ ਦੇਖੋ ਜੀ, ਇਹ 12 ਹੀ ਹੈਗਾ। ਇੰਚ ਇੰਚ ਨਾ ਜਿੰਨੀ ਜਿੰਨੀ ਕਢਾਈ ਆ ਉੱਥੋਂ ਇੰਚ ਇੰਚ ਦੋਨਾਂ ਪਾਸਿਆਂ ਨੂੰ ਛੱਡ ਦਿਓ ਕੱਪੜਾ, ਇੰਨਾ ਇੰਨਾ, ਠੀਕ ਹੈ ਜੀ। ਇੰਚ ਹੋ ਗਿਆ, ਇੱਥੋਂ ਲਾ ਲਓ 12 ਤੇ ਇੰਚ ਆਪਾਂ ਇੱਧਰੋਂ ਛੱਡ ਦੇਣਾ ਕਿਉਂਕਿ ਇੱਧਰੋਂ ਵੀ ਕਢਾਈ ਦੇ ਨਾਲ ਆ। 13 ਇੰਚ ਦਾ ਪਹੁੰਚਾ ਪਊਗਾ ਇਹਨਾਂ ਦੇ, ਠੀਕ ਹੈ। ਇਸ ਤਰ੍ਹਾਂ ਚੜਾਈ ਲਾਉਂਦੇ ਜਾਣਾ। ਇਹ ਤੋਂ ਬਾਅਦ ਇੱਥੋਂ ਨਾਪਣਾ ਤੁਸੀਂ 1.5 ਇੰਚ ਦੀ ਸਪੇਸ ਆ ਨਾ, ਇੱਥੋਂ 1.5 1.5 ਇੰਚ ਦੀ ਇਸ ਤਰ੍ਹਾਂ ਮਾਰਕਿੰਗ ਕਰ ਲਿਓ, ਉਹ ਸਹੀ ਹੋ ਜੂ ਤੁਹਾਡੇ ਲਈ। ਜਿਹੜਾ ਕੱਪੜਾ ਐਕਸਟਰਾ ਲਗਭਗ 3 ਇੰਚ ਵਾਂਗੂ ਲੈ ਜੂਗਾ ਪਾਸਿਓਂ ਇਹਦੇ ਨਾਲ, ਇਹ ਕਢਾਈ ਦੇ ਹਿਸਾਬ ਨਾਲ ਕੀਤਾ ਜਾਂਦਾ, ਠੀਕ ਹੈ ਜੀ। ਹੁਣ ਤੁਸੀਂ ਬਸ ਇੱਥੋਂ ਮਾਰਕਿੰਗ ਕਰ ਲਈ। ਇੱਥੋਂ ਮਾਰਕਿੰਗ ਕਰਨ ਦਾ ਇਹ ਸੌਖ ਹੋ ਜਾਂਦਾ, ਇੱਥੋਂ ਰੱਖੋ ਇੰਚੀ ਟੇਪ ਤੇ 13 ਦੀ ਮਾਰਕਿੰਗ ਕਰ ਦਿਓ ਇਸ ਤਰ੍ਹਾਂ। ਜਿੰਨਾ ਪਹੁੰਚਾ ਤੁਹਾਨੂੰ ਚਾਹੀਦਾ ਉਸ ਹਿਸਾਬ ਨਾਲ ਮੇਨ ਸੈਂਟਰ ਇੱਥੋਂ ਲਿਆ ਜਾਣਾ, ਸੈਂਟਰ ਲੈ ਕੇ ਉਹਦਾ ਮੇਜਰਮੈਂਟ ਕਰਦੇ। ਇੱਥੋਂ ਹੋ ਗਿਆ, ਇੱਥੋਂ ਕੱਢ ਆਹ ਸੈਂਟਰ ਲੈ ਲਿਆ, ਸੈਂਟਰ ਲੈ ਕੇ ਦੋਨੇ ਪਾਸੇ ਦੇਖ ਲੈਣਾ ਕਿੰਨਾ ਕਿੰਨਾ। ਉਸ ਤੋਂ ਬਾਅਦ 13 ਤੇ ਆ ਗਿਆ ਹਨਾ, 13 ਤੇ ਇਸ ਤਰ੍ਹਾਂ ਦੋਨੇ ਪਾਸੇ ਕਢਾਈ ਦਾ ਮਾਰਜਨ ਰੱਖਦੇ ਹੋਏ ਤੇ ਇੰਚ ਇੰਚ 1.5 1.5 ਇੰਚ ਦੋਨੇ ਪਾਸੇ ਛੱਡਿਆ ਜਾਊਗਾ, ਠੀਕ ਹੈ ਜੀ। ਆਹ ਦੋਨੇ ਪਾਸੇ ਕਢਾਈ ਦਾ ਹੋ ਗਿਆ। ਹੁਣ ਤੁਸੀਂ ਵੀਰੇ ਪਹਿਲਾਂ ਇਹਨਾਂ ਦੀ ਲੈਂਥ ਉਤਾਰੋਗੇ, ਆਹ ਵਾਲੀ ਨਾ ਲੈਂਥ ਇਸ ਤਰ੍ਹਾਂ ਉਤਾਰ ਦੇਣੀ ਹੈ। 31 ਇੰਚ ਦੀ ਲੈਂਥ ਮੈਂ ਉਤਾਰੀ ਆ, 35 ਇੰਚ ਬਾਟਮ ਤਿਆਰ ਆ। ਮੈਂ 4 ਇੰਚ ਲਾਇਨਿੰਗ ਵਾਲੇ ਸਲਵਾਰ ਦੇ ਵਿੱਚ ਜਿਹੜੀ ਬਾਟਮ 3 ਇੰਚ ਦੀ ਵੀ ਬੈਲਟ ਪਾਉਂਦੀ ਹੁੰਦੀ ਆ ਉਹਨਾਂ ਦੇ। ਹੁਣ ਤੁਸੀਂ ਇੱਧਰਲਾ ਕੱਪੜਾ ਬੈਲਟ 'ਚ ਕੰਮ ਆ ਜਾਊਗਾ, ਇਹਨੂੰ ਇਸ ਤਰ੍ਹਾਂ ਉਤਾਰ ਲਿਓ। ਆਪਣੀ ਮਾਰਕਿੰਗ ਕੀਤੀ ਹੋਈ ਆ, ਬਸ ਮਾਰਕਿੰਗ ਦੇ ਉੱਪਰ ਉੱਪਰ ਕੈਂਚੀ ਫੇਰਦੇ ਜਾਣਾ, ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਬਸ ਇੰਨਾ ਕੰਮ ਸੀ ਇਹਦਾ। ਹੁਣ ਤੁਸੀਂ ਆ ਜਾਓ ਇੱਧਰਲੇ ਪਾਸੇ। ਆ ਲਓ, ਇੱਧਰਲੇ ਪਾਸੇ ਵੀ ਆਪਾਂ ਉਸੇ ਤਰ੍ਹਾਂ ਮਾਰਕਿੰਗ ਫੁੱਲ ਕਰ ਲੈਣੀ ਹੈ। ਜੇ ਕਿਤੋਂ ਵੀ ਨਾ ਸਮਝ ਆਈ ਵੀਰੇ, ਕਦੋਂ ਵੀ ਕਮੈਂਟ ਕਰਕੇ ਪੁੱਛ ਸਕਦੇ ਆ। ਹਫ਼ਤੇ ਬਾਅਦ, 5 ਦਿਨਾਂ ਬਾਅਦ, 4 ਦਿਨਾਂ ਬਾਅਦ ਮੈਂ ਤੁਹਾਡੀ ਜਿਹੜੇ ਆਪਣੇ ਚੈਨਲ ਤੇ ਜਾ ਕੇ ਕਮੈਂਟ ਚੈੱਕ ਕਰਦੀ ਹੁੰਦੀ ਆ ਤੇ ਤੁਹਾਡੇ ਕਮੈਂਟਾਂ ਦੇ ਜਵਾਬ ਮੈਂ ਵੀਡੀਓ ਦੇ ਵਿੱਚ, ਲਾਈਵ ਦੇ ਵਿੱਚ ਦਿੰਨੀ ਹੁੰਦੀ ਆ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਇਹਨਾਂ ਦਾ ਹੋ ਗਿਆ। ਇਸ ਤਰ੍ਹਾਂ ਹੋਣ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਇਹਨੂੰ ਚੱਕ ਲੈਣਾ। ਆ ਲਓ ਜੀ, ਟਾਪਟੇ ਤੇ ਤਾਂ ਕੋਈ ਸੈਂਟਰ ਨਹੀਂ ਕੱਢਣਾ ਹਨਾ, ਟਾਪਟੇ ਤੇ ਬਸ ਇਸ ਤਰ੍ਹਾਂ ਵਿਛਾ ਲਿਓ, ਕਿਉਂਕਿ ਇੱਥੇ ਤਾਂ ਕਢਾਈ ਦਾ ਕਰਕੇ ਆਪਾਂ ਨੂੰ ਸੈਂਟਰ ਵੀਰੇ ਕੱਢਣਾ ਹੀ ਪੈਣਾ ਸੀਗਾ। ਟਾਪਟਾ ਚੱਕ ਲਓ। ਆ ਇਹਨਾਂ ਦੀ ਬੈਲਟ ਹੋ ਗਈ, ਬੈਲਟ ਇਹਨਾਂ ਦੇ ਹੈਗੀ ਆ ਜੀ 21 ਇੰਚ ਤਿਆਰ, ਇਹ ਆਰਾਮ ਨਾਲ ਹੋਊਗੀ ਜੀ। ਆਪਾਂ 24 ਦੀ ਕਟਾਈ ਕਰ ਲੈਂਦੇ ਇੱਥੇ। ਆ ਲਓ ਜੀ, ਆਹ ਕਾਣ ਵਗੈਰਾ ਇਹਦੇ 'ਚ ਕੱਢ ਦਿੰਦੇ, ਨਾਲ ਹੀ ਮੈਂ ਤੁਹਾਨੂੰ ਬੈਲਟ ਦਾ ਵੀ ਦੱਸ ਹੀ ਦਿੱਤਾ। ਬਸ ਹੁਣ ਇਹਦੀ ਲਾਇਨਿੰਗ ਦਾ ਤੁਹਾਨੂੰ ਮੈਂ ਦੱਸਦੀ ਹਾਂ। ਆ ਲਓ ਜੀ, ਇਸ ਤਰ੍ਹਾਂ ਹੋ ਗਿਆ। ਆ ਲਓ ਜੀ, ਇਹਨਾਂ ਦੀ ਬੈਲਟ ਤਿਆਰ ਹੋ ਜਾਣਗੇ। ਹੁਣ ਆ ਜਾਓ ਵੀਰੇ, ਇਹਨਾਂ ਟਾਫਟਾ ਮੈਂ ਚੱਕਦੀ ਹਾਂ। ਇਹ ਸੂਟਾਂ ਦੇ ਵਿੱਚ ਨਾ ਇਹੀ ਉਹ ਹੁੰਦਾ ਗਾ। ਦੇਖੋ, ਹੁਣ ਤੁਸੀਂ ਕੀ ਕਰਨਾ, ਇਹਦੀ ਜਿਹੜੀ ਕਟਾਈ ਆ ਕਿਹੜੇ ਪਾਸਿਓਂ ਕਰੋਗੇ? ਇਸ ਪਾਸੇ ਨੂੰ। ਲੰਬੇ ਲੋਟ ਨਾ ਉਤਾਰਿਓ, ਜਿਸ ਤਰ੍ਹਾਂ ਆਪਾਂ ਜੈਂਪਰ ਦੀ ਉਤਾਰੀ ਸੀ ਉਸ ਤਰ੍ਹਾਂ ਉਤਾਰਿਓ, ਕਿਉਂਕਿ ਉਸ ਤਰ੍ਹਾਂ ਜੇ ਉਤਾਰੋਗੇ ਤੁਸੀਂ, ਹੈ ਨਾ, ਜਿਹੜੀ ਤੁਹਾਡੀ ਬੈਲਟ ਦੀ ਲੈਂਥ ਆ ਉਹ ਨਹੀਂ ਉਤਰਨੀ। ਇਸ ਤਰ੍ਹਾਂ ਨਾ ਵਿੱਚੋਂ ਹੀ ਜਦੋਂ ਆਪਾਂ ਲੰਬਾਈ ਉਤਾਰਾਂਗੇ, ਲੰਬਾਈ ਇੱਕ ਪਾਸੇ ਉਤਾਰ ਲਾਂਗੇ ਪੌਂਚਿਆਂ ਦੀ, ਤੇ ਉਸ ਤੋਂ ਬਾਅਦ ਆਪਣੇ ਜਿਹੜਾ ਪਾਸੇ ਕੱਪੜਾ ਬਚੂਗਾ, ਤੁਹਾਨੂੰ ਮੈਂ ਦਿਖਾਉਣੀ ਉਹ ਵੀ ਚੰਗੀ ਤਰ੍ਹਾਂ ਵਿਛਾ ਕੇ, ਬਣੇ ਰਹੋ ਵੀਡੀਓ ਦੇ ਵਿੱਚ। ਆ ਲਓ ਜੀ, ਇਸ ਤਰ੍ਹਾਂ ਕੱਪੜਾ ਵੀਰੇ ਚੰਗੀ ਤਰ੍ਹਾਂ ਵਿਛਾ ਲੈਣਾ, ਹਨਾ। ਵਿਛਾ ਕੇ ਜਿਹੜੇ ਤੁਸੀਂ ਪੌਂਚੇ ਕੱਟੇ ਆ ਹੁਣ ਉਹ ਵਾਲੇ ਚੱਕੋਗੇ ਪੌਂਚਿਆਂ ਨੂੰ। ਆ ਲਓ ਜੀ, ਠੀਕ ਹੈ। ਇਸ ਤਰ੍ਹਾਂ ਕੱਪੜਾ ਚੰਗੀ ਤਰ੍ਹਾਂ ਵਿਛਾ ਲਿਓ, ਪਰ ਵਲ ਵਗੈਰਾ ਕੱਢ ਲਿਓ। ਵਲ ਵਗੈਰਾ ਕੱਢ ਕੇ ਇੱਕ ਪਾਸੇ, ਜਿਹੜੇ ਪਾਸੇ ਆਪਾਂ ਪੌਂਚੇ ਉਤਾਰਨੇ, ਉਸ ਤਰ੍ਹਾਂ ਕੱਪੜਾ ਇੱਕੋ ਜਿਹਾ ਕਰ ਲਿਓ। ਆ ਲਓ ਜੀ, ਮੈਂ ਕੱਪੜਾ ਇੱਕੋ ਜਿਹਾ ਕਰ ਲਿਆ ਤੁਹਾਡੇ ਸਾਹਮਣੇ, ਵਲ ਵਗੈਰਾ ਕੱਢ ਲਏ। ਹੁਣ ਤੁਸੀਂ ਕੀ ਕਰਨਾ, ਇਹਦੇ ਉੱਪਰ ਜਾਂ ਤਾਂ ਕੱਪੜਾ ਵਿਛਾ ਲਿਓ, ਜਾਂ ਤੁਹਾਨੂੰ ਪਤਾ ਵੀ ਤੁਸੀਂ 13-13 ਇੰਚ ਦੀ ਚੌੜਾਈ ਕੱਟੀ ਆ, ਹਨਾ, ਤੇ ਲੰਬਾਈ ਤੁਸੀਂ ਕੱਟੀ ਆ 31 ਇੰਚ ਦੀ, ਤੇ 31 ਇੰਚ ਦੀ ਮਾਰਕਿੰਗ ਕਰ ਲਿਓ ਪਹਿਲਾਂ, ਤੇ ਚੌੜਾਈ ਦੀ ਤੁਸੀਂ ਕਰ ਲਿਓ 13 ਇੰਚ ਦੀ, ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਜਿਹੜੀ ਘਾਟ ਵਾਧ ਹੋਈ ਆਪਾਂ ਇੱਧਰੋਂ ਕੱਢ ਦਿੰਨੇ ਆ, ਕਿਉਂਕਿ ਵੀਰੇ ਲਾਈਨਿੰਗਾਂ ਜਿਹੜੀਆਂ ਹੁੰਦੀਆਂ ਨੇ ਇਹਨਾਂ 'ਚ ਘਾਟ ਵਾਧ ਹੁੰਦੀ ਹੁੰਦੀ ਆ। ਆ ਲਓ, ਆਪਾਂ ਵਿਛਾ ਲਿਆ ਨਾ ਹੁਣ ਚੰਗੀ ਤਰ੍ਹਾਂ। ਹੁਣ ਤੁਸੀਂ ਆ ਜਾਓ ਮੇਨ ਇਹਦੇ, ਜਿਹੜੀ ਹੈਗੀ ਆ ਚੌੜਾਈ ਹੈਗੀ ਆ 13 ਇੰਚ ਤੇ ਲੰਬਾਈ ਹੈਗੀ ਆ 31 ਇੰਚ। ਸਭ ਤੋਂ ਪਹਿਲਾਂ ਲਾ ਲਓ ਮਾਰਕਿੰਗ ਲੰਬਾਈ ਦੀ 31 ਦੀ। ਆ ਲਓ ਜੀ, ਇੱਕ ਨਾ ਇਹਨਾਂ ਚੀਜ਼ਾਂ ਇਸ ਤਰ੍ਹਾਂ ਦੀ ਜਿਹੜੀ ਲਾਈਨਿੰਗ ਵਾਲੀ ਬਾਟਮ ਹੁੰਦੀ ਆ, ਉਹਦੇ ਵਿੱਚ ਕਾਟ ਪਾਉਣਾ ਨਾ ਭੁੱਲਿਆ ਕਰੋ। ਉਹਦੇ ਵਿੱਚ ਨਾ 1.5 ਇੰਚ ਦੀ ਕੰਧੇ ਦੀ ਪੌਂਚੇ ਦੀ ਕਾਟ ਪੈਂਦੀ ਆ ਫਰੰਟ ਤੇ, ਉਹ ਪਾਇਆ ਕਰੋ ਜ਼ਰੂਰ ਤੁਸੀਂ ਵੀ, ਠੀਕ ਹੈ ਜੀ। ਉਹ ਵਾਲੀ ਕਾਟ ਤੁਸੀਂ ਵੀ ਪਾ ਦਿਆ ਕਰੋ। ਇੱਧਰੋਂ ਥੋੜ੍ਹਾ ਜਿਹਾ ਕੱਪੜਾ ਕਾਣ ਚਾਹੀਏ, ਆਪਾਂ ਛਾਂਟੀ ਕਰ ਦਿੰਦੇ ਹਾਂ ਪਹਿਲਾਂ, ਉੱਧਰੋਂ ਕੱਪੜਾ ਸੈੱਟ ਸੀਗਾ। ਆ ਲਓ ਜੀ, ਠੀਕ ਹੈ ਜੀ। ਇਸ ਤਰ੍ਹਾਂ ਧਿਆਨ ਰੱਖਦੇ ਹੋਏ ਕਟਾਈ ਕਰਿਓ। ਦੇਖੋ ਜੀ, ਫੀਤਾ ਦੁਬਾਰਾ ਮਾਰੋ, 31 ਆ ਨਾ, ਇੱਥੇ ਆਉਂਦਾ 31 ਵੀ। ਹੁਣ ਤੁਸੀਂ ਇੱਧਰ ਦੇਖੋ, ਇੱਥੇ ਕਿੱਥੇ ਆਉਂਦਾ 31, ਉਹਦੀ ਮਾਰਕਿੰਗ ਕਰ ਲਓ। ਇੱਥੇ ਆਉਂਦਾ ਜੀ 31, ਠੀਕ ਹੈ ਜੀ। ਉਹ ਥੋੜ੍ਹੀ ਜਿਹੀ ਕੱਪੜੇ ਦੇ ਵਿੱਚ ਕਾਣ ਸੀਗੀ। ਹੁਣ ਤੁਸੀਂ ਆਹ ਨੋਕ ਆ, ਜਿਹੜੇ ਪਾਸੇ ਦੋਨੇ ਮੂੰਹ ਖੁੱਲ੍ਹੇ ਆ, ਉਸ ਪਾਸੇ 13 ਇੰਚ ਦੀ ਇਸ ਤਰ੍ਹਾਂ ਰੱਖਦੇ ਹੋਏ ਨਾ ਆਹ ਕਰ ਲਿਓ ਮਾਰਕਿੰਗ। ਦੇਖੋ, ਉਧਰ ਤੁਹਾਨੂੰ ਕੱਪੜਾ ਵਾਧਾ ਦੀਂਹਦਾ ਨਾ, ਆਹ ਵਾਲਾ ਕੱਪੜਾ ਜਿਹੜਾ, ਇਹ ਆਪਾਂ ਬੈਲਟ 'ਚ ਕੰਮ ਆ ਜਾਊਗਾ। ਜੇ ਆਪਾਂ ਆਡੇ ਲੋਟ ਕੱਢਦੇ ਸੀਗੇ, ਉਸ ਲੋਟ ਆਪਣੀ ਬੈਲਟ ਦਾ ਪੂਰਾ ਕੱਪੜਾ ਨਹੀਂ ਉਤਰਨਾ ਸੀ। ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਵਿੱਚ ਤੇ ਤੁਹਾਨੂੰ ਅੱਗੇ ਮੈਂ ਕੱਪੜਾ ਵਿਛਾ ਕੇ ਚੰਗੀ ਤਰ੍ਹਾਂ ਦੱਸਦੀ ਹਾਂ। ਠੀਕ ਹੈ ਜੀ, ਆਹ ਲਓ ਜੀ, ਪਹਿਲਾਂ ਲੈਂਥ ਉਤਾਰ ਲੈਣੀ ਵੀਰੇ ਇਸ ਤਰ੍ਹਾਂ। ਠੀਕ ਹੈ ਜੀ, ਆਹ ਲਓ ਜੀ, ਲੈਂਥ ਉਤਾਰ ਦਿੱਤੀ। ਲੈਂਥ ਉਤਾਰਨ ਤੋਂ ਬਾਅਦ ਤੁਸੀਂ ਆ ਜਾਓ, ਇਹਨਾਂ ਦੀ ਚੌੜਾਈ ਹੈ ਜਿਹੜੀ ਮੈਂ ਮਾਰਕਿੰਗ ਤੁਹਾਡੇ ਸਾਹਮਣੇ ਕੀਤੀ ਪਈ ਆ, ਬਸ ਉਹਦੇ ਉੱਪਰ ਆਪਾਂ ਉਸੇ ਤਰ੍ਹਾਂ ਕਟਾਈ ਕਰਦੇ ਜਾਣਾ। ਆ ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ, ਇਸ ਤਰ੍ਹਾਂ ਜੀ। ਓਕੇ ਜੀ, ਹੁਣ ਤੁਸੀਂ ਆ ਦੇਖੋ, ਆਹ ਆਪਣੇ ਹੋ ਗਏ ਪੌਂਚੇ, ਆਹ ਹੋ ਗਈ ਆਪਣੀ ਬੈਲਟ ਦਾ ਕੱਪੜਾ। ਮੈਂ ਤੁਹਾਨੂੰ ਵਿਛਾ ਕੇ ਚੰਗੀ ਤਰ੍ਹਾਂ ਦਿਖਾਉਣੀ ਆ ਵੀਰੇ, ਕਿਤੋਂ ਵੀ ਨਾ ਸਮਝ ਆਈ ਹੋਈ ਤਾਂ। ਆ ਲਓ ਦੇਖੋ, ਇਸ ਤਰ੍ਹਾਂ ਆਪਾਂ ਵਿਛਾ ਲਿਆ ਨਾ ਪੂਰਾ ਪੂਰਾ ਨਾ, ਲੰਬਾਈ ਲੋਟ ਵੀ ਤੇ ਚੌੜਾਈ ਲੋਟ ਵੀ। ਇੱਕ ਪੌਂਚੇ ਦਾ ਕੱਪੜਾ ਹੋ ਗਿਆ, ਇੱਧਰਲੇ ਪਾਸੇ ਦੂਸਰੇ ਦਾ ਹੋ ਗਿਆ। ਇਹਨਾਂ ਨੂੰ ਵੀ ਵਿਛਾ ਲਿਓ ਬਸ। ਬਾਟਮ ਦੀ ਕਟਾਈ ਵੀਰੇ ਮੈਂ ਤੁਹਾਨੂੰ ਦੱਸੀ ਹੋਈ ਆ, ਠੀਕ ਹੈ। ਇਹ ਕਢਾਈ ਵਾਲਾ ਸੀਗਾ ਸਪੈਸ਼ਲ, ਤੇ ਮੈਂ ਕਿਹਾ ਵੀ ਚਲੋ ਆਪਾਂ ਤੁਹਾਨੂੰ ਦੱਸ ਦਿੰਨੇ ਆ ਇਹ ਚੀਜ਼ ਵੀ। ਆ ਲਓ ਜੀ, ਇਹ ਆਪਣੇ ਬਾਟਮ ਦਾ ਹੋ ਗਿਆ, ਇਹਦਾ ਹੋ ਗਿਆ, ਸੌਰੀ ਜੀ, ਪੌਂਚਿਆਂ ਦਾ ਹੋ ਗਿਆ। ਤੇ ਬਾਟਮ ਆਪਾਂ ਤੁਹਾਡੇ ਸਾਹਮਣੇ ਇੱਥੇ ਕਟਾਈ ਕੀਤੀ ਆ, ਉਹ ਵੀ ਮੈਂ ਤੁਹਾਨੂੰ ਨਾਲ ਮੈਚ ਕਰਕੇ ਜਿੰਨਾ ਆਪਣਾ ਬਾਟਮ ਦਾ ਕੱਪੜਾ ਕੱਟਿਆ ਹੋਇਆ, ਓਨਾ ਆਪਾਂ ਲਾਇਨਿੰਗ ਦਾ ਵੀ ਕੱਟ ਲੈਨੇ ਆ। ਲਾਇਨਿੰਗ ਦਾ ਕੱਟ ਕੇ ਮੈਂ ਤੁਹਾਨੂੰ ਦੱਸਦੀ ਆ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਜਿਹੜਾ ਆਪਾਂ ਬਾਟਮ ਦਾ ਕੱਪੜਾ ਕੱਟਿਆ, ਤੁਹਾਡੇ ਸਾਹਮਣੇ ਕੱਟਿਆ ਸੀ ਹਨਾ, ਤੇ ਉਹਦੇ ਉੱਪਰ ਆ ਲਾਇਨਿੰਗ ਵਿਛਾ ਲਿਓ, ਜਿਹੜੀ ਆਪਣੀ ਪੌਂਚਿਆਂ ਨਾਲੋਂ ਵਧੀ ਲਾਇਨਿੰਗ ਆ ਉਹ ਵਾਲੀ। ਇਹਨੂੰ ਇਸ ਤਰ੍ਹਾਂ ਵਿਛਾ ਲਿਓ। ਇਸ ਤਰ੍ਹਾਂ ਵਿਛਾ ਕੇ ਬਸ ਕੈਂਚੀ ਦੀ ਉਹਦੀ ਹੈਲਪ ਲੈ ਲਿਓ ਇਸ ਤਰ੍ਹਾਂ, ਤੇ ਉਹ ਕਟਾਈ ਕਰਨੀ ਹੈ। ਕੈਂਚੀ ਦੀ ਹੈਲਪ ਤਾਂ ਆਪਾਂ ਨੂੰ ਲੈਣੀ ਪੈਣੀ ਹੈ, ਕਟਾਈ ਨਹੀਂ ਕੀਤੀ ਜਾਣੀ ਕੈਂਚੀ ਤੋਂ ਬਿਨਾਂ ਤਾਂ। ਆ ਲਓ ਜੀ, ਇਹ ਕੱਟ ਤਾਂ, ਇਹ ਕੱਟ ਕੇ ਜਿਹੜਾ ਇੱਥੋਂ ਜੁਆਇੰਟ ਆ ਨਾ ਇਹ ਆਹ ਵਾਲਾ, ਇਹਨੂੰ ਅਲੱਗ-ਅਲੱਗ ਕਰ ਲਿਓ ਇਸ ਤਰ੍ਹਾਂ, ਕਿਉਂਕਿ ਅੱਧੀ ਇੰਚ ਆਪਾਂ ਨੇਫੇ ਤੋਂ ਨਾ ਨੀਚੇ ਰੱਖ ਕੇ ਮੈਂ ਜਿਹੜੀ ਲਾਈਨਿੰਗ ਲਾਉਣੀ ਹੁੰਦੀ ਆ, ਉਹ ਵੀਡੀਓ ਸ਼ਾਇਦ ਆਪਾਂ ਆਪਣੇ ਚੈਨਲ ਤੇ ਦਿੱਤੀ ਹੋਈ ਆ, ਤੁਹਾਨੂੰ ਜਾ ਕੇ ਚੈੱਕ ਕਰ ਲਿਓ। ਬਾਟਮ ਦੀ ਬੈਲਟ ਲਾਉਣ ਦਾ ਤਰੀਕਾ ਉਹ ਮੈਂ ਤੁਹਾਨੂੰ ਦੱਸਿਆ ਹੋਇਆ ਮੈਨੂੰ ਲੱਗਦਾ, ਆਪਣੇ ਚੈਨਲ ਤੇ ਜਾ ਕੇ ਚੈੱਕ ਕਰਿਓ। ਆਹ ਲਓ ਜੀ, ਆਹ ਬੈਲਟ ਹੋ ਗਈ, ਆ ਇਹਨਾਂ ਦੀ ਪੌਂਚੇ ਹੋ ਗਏ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।